ਅੱਜ 5ਵੇਂ ਮਹੀਨੇ ਦੀ 2 ਤਰੀਕ ਆਇਆ ਮਾਨਸਾ ਪਸ਼ੂ ਮੰਡੀ ਤੇ। ਜੈ ਜੀ ਅੱਜ ਡੰਗਰ ਆਏ ਨੇਗੇ, ਏਡੇ ਕੋਈ ਖਾਸ ਨਹੀਂ ਹਾੜੀ ਕਰਕੇ। ਤੇ ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀ ਕੀ ਘਾਟ ਵਾਧਾ। ਬਣੇ ਰਹੋ MALWA VLOGGER YouTube channel ਨਾਲ ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਰਹਿੰਦੇ।
ਮਾੜੀ ਮੋਟੀ ਤਾਂ ਕਾਦਰ ਦਾ ਕਰ ਲਿਆ ਕਰ।
ਤੂੰ ਲੈ ਜਾ ਕੇ ਲੈ ਜਾ ਕੇ ਤੈਨੂੰ ਬੋਲੀ ਕਹਿੰਦੇ ਹੈਗੇ।
ਆਏ ਕੋ ਲੈ ਜਾਵਾਂ। ਫੜ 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 ਉਰੇ ਆ।
ਉਹ ਦੇ ਫਿਰ ਬੰਦੇ ਦੀ ਗੱਲ ਕਰ। ਓਏ ਮੈਂ ਲੱਗਦਾ ਝੂਠੀ ਦੇ ਭਰਾਵਾ ਨੂੰ ਕਰ ਦਿੰਦਾ ਤੂੰ ਤਾਂ ਸਾਈਨੇ ਬੰਦੇ ਮੈਂ ਨਹੀਂ ਦਿੰਦਾ ਇਹਨੂੰ ਘੱਟ ਯਾਰ।
ਇੱਕ ਮਿੰਟ।
ਫਿਰ ਤੁਸੀਂ ਕਿਉਂ ਕੱਪੜੇ ਖਿੱਚਦੇ ਮੈਨੂੰ ਛੱਡ ਕਹਿੰਦੇ ਵਿਆਹ ਗੱਲ।
ਉਹ ਤਾਂ ਦੌਣੀ ਤੇ ਲਿਆ ਬਾਈ, ਉਧਰ ਲੈ ਚੱਲ, ਉਹ ਤੇ ਆਪਣੀਆਂ ਮਈਆਂ
ਇਸ ਮੱਝ ਦਾ 75,000 ਦਾ ਸੌਦਾ ਹੁੰਦਾ।
ਪੂਰੀ ਪੂਰੇ ਦੀ ਵਿਕ ਜੂ ਭੈਣ ਦੀ ਗੱਲ।
ਯਾਰ ਜਮਾਨਾ ਐ ਕਹਿੰਦੇ ਅੱਜ ਲਿਖਾਈ
2000 ਘਾਟਾ ਪਾ ਦੂ। ਸੌਦਾ ਕਰਕੇ ਦਿਖਾਇਆ ਮਾਰ। ਐ ਬੋਲੀਆਂ ਨਹੀਂ ਮਾਰਦੇ।
ਕੱਦ ਦੀਆਂ ਬਾਈ ਕੋਲੇ ਦੋ ਮੱਝਾਂ ਨੇ, ਇਹਨਾਂ ਚੋਂ ਕੱਲੀ ਕੱਲੀ ਤੋਰ ਕੇ ਦਿਖਾਉਂਦੇ ਆ ਵੀ ਇਹ ਕੀ ਰੇਟ ਕਰਦੇ ਨੇ ਤੇ ਕਿੰਨਾ ਕਿੰਨਾ ਦੁੱਧ ਹੈ ਇਹਨਾਂ ਥੱਲੇ। ਤੇ ਆਹ ਤੋਰੇਗਾ ਪਹਿਲੀ, ਇਹ ਤੋਰ ਕੇ ਦਿਖਾ ਇੱਕ ਵਾਰੀ। ਤੇ ਕੱਦ ਦਰਮਿਆਨਾ ਤੇ ਥਾਣ ਥਾਣ ਬੜੇ ਸੁਨੱਖੇ ਨੇ। ਤੇ ਫੇਸ ਕਰ ਲਓ ਇੱਕ ਵਾਰੀ ਚੈੱਕ। ਤੇ ਇਹਦੇ ਬਾਰੇ ਜਾਣਕਾਰੀ ਇਹੀ ਹੁੰਦੀ ਹੈ ਵੀ ਪਤਾ ਲੱਗ ਜਾਂਦਾ ਰੇਟਾਂ ਰੂਟਾਂ ਦਾ। ਤੇ ਤੋਰਾ ਤਾਰਾ ਕਰ ਲਓ ਇੱਕ ਵਾਰੀ ਚੈੱਕ ਤੇ ਪੁੱਛਾਂਗੇ ਵੀ ਕੀ ਰੇਟ ਮੰਗਦਾ। ਇਹ ਵੀਡੀਓ ਦੇਖਣੀ ਪਸ਼ੂ ਵੇਚਣ ਵਾਲੇ ਨੂੰ ਤੇ ਲੈਣ ਵਾਲੇ ਵਾਸਤੇ ਬਿਹਤਰ ਹੁੰਦੀ ਹੈ। ਇਹਦੇ 'ਚ ਪਤਾ ਲੱਗਦਾ ਰਹਿੰਦਾ ਵੀ ਕਿੱਥੋਂ ਕੁ ਤੱਕ ਲੋਕ ਰੇਟ ਮੰਗਦੇ ਆ ਤੇ ਕਿੰਨੇ ਕੁ ਭਾਰੀ ਪਸ਼ੂ ਦਾ ਤੇ ਕਿੰਨਾ ਦੁੱਧ ਹੋਊਗਾ ਹੁਣ ਇਹਦੇ ਥੱਲੇ ਬਾਈ। ਹੈ 10 ਲੀਟਰ ਹੈ। ਮਗਰ ਬੱਚਾ ਕੀ ਹੈ ਇਹਦੇ ਥੱਲੇ? ਕੱਟਾ ਹੈ? ਸੂਈ ਕਿੰਨੇ ਚਿਰ ਦੀ ਹੈ?
ਅੱਜ 15 16 ਦਾ ਹੋ ਸੀ।
15 16 ਦਿਨ ਦੀ।
ਹਾਂ।
ਠੀਕ ਹੈ। ਤੇ ਹੁਣ ਮੰਗਦਾ ਕੀ ਹੈ ਇਹਦਾ?
ਇਹ 85 ਦੀ ਦੇ ਦਾਂਗੇ।
ਚਾਚੀ ਦੀ। ਤੇ ਦੇਣ ਲੈਣ ਵਾਲੀ ਗੱਲ?
85,000 ਰੁਪਏ ਦੇਣ ਲੈਣਾ, ਮੁੱਲ 90 95 ਕਰੀ ਜਾਂਦੇ ਬਸ।
ਉਹ ਤਾਂ ਕਿੰਨੇ ਕਰ ਲੈ, ਤੇ 85 ਦੀ ਦੇ ਦੋਗੇ ਜਾਂਦੀ। ਤੇ ਦੁੱਧ ਕਿੰਨਾ?
ਦੁੱਧ 10 ਕਿਲੋ।
10 ਕਿਲੋ ਹੈ ਆਰਾਮ ਨਾਲ। ਠੀਕ ਹੈ। ਤੇ ਦੂਜੀ ਇਹਨੂੰ ਵੀ ਤੋਰ। ਤੇ ਇਹ ਬਾਈ ਕਹਿੰਦਾ ਵੀ 10 ਲੀਟਰ ਦੇ ਥੱਲੇ ਦੁੱਧ ਹੈ, 85 ਦੀ ਦੇ ਦਾਂਗੇ ਤੇ ਮੌਕੇ ਤੇ ਹੋ ਜਾਊਗਾ। ਆਹ ਵੀ ਤੋਰ ਲਾ ਦੂਜਾ ਪੀਸ ਵੀ। ਆ ਲੈ ਜੇ ਤੁਸੀਂ ਲਿਓਟੀਆਂ ਲੂਟੀਆਂ ਦੇਖੀ ਚੱਲਿਓ ਤੇ ਰੇਟ ਦੱਸੀ ਚੱਲਿਓ ਵੀ ਜਾਇਜ਼ ਨੇ ਜਾਂ ਨਜਾਇਜ਼ ਨੇ। ਤੇ ਛੋਟਾ ਜਿਹਾ ਕੱਦ ਇਹਦਾ ਵੀ ਤੇ ਛੋਟੇ ਥੋੜੇ ਜਿਹਾ ਛੋਟਾ ਜਿਹਾ ਲੇਵਾ ਆਰਡਰ ਬਣਾਇਆ ਹੋਇਆ। ਇਹ ਆ ਇਹਦਾ ਵੀ ਪੁੱਛਾਂਗੇ ਵੀ ਕਿੰਨੇ ਦਿਨਾਂ ਦੀ ਸੂਈ ਆ ਇਹ ਬਾਈ?
ਇਹ ਬਾਈ 1.5 ਮਹੀਨੇ ਸੂਈ ਹੋਈ ਆ।
ਤੇ ਮਗਰ ਬੱਚਾ ਇਹਦਾ ਕੱਟਾ ਮਗਰ ਇਹ ਆ ਵਾਲਾ। 1.5 ਕੁ ਮਹੀਨੇ ਦੀ ਸੂਈ ਹੈ, ਮਗਰ ਕੱਟਾ ਇਹਦੇ ਆਹ। ਤੇ ਇਹਦੇ ਥੱਲੇ ਦੁੱਧ ਕਿੰਨਾ?
ਇਹ ਥੱਲੇ 9 ਲੀਟਰ ਦੁੱਧ ਆ ਬਾਈ।
9 ਲੀਟਰ ਹੈਗਾ।
ਹਾਂ, 9 8.5 9।
ਤੇ ਇਹਦੀ ਕੀ ਡਿਮਾਂਡ ਕਰਦਾ ਹੁਣ?
ਇਹ 75,000 ਦੇ ਦਾਂਗੇ ਬਾਈ।
75 ਦੀ।
ਹਾਂ,
ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ।
70144 25063।
ਪਿੰਡ ਕਿਹੜਾ?
ਦਗਾਲ।
ਇਹ ਕਿੱਥੇ ਰਹਿ ਗਿਆ ਯਾਰ?
ਪਾਤੜਾਂ ਦੇ ਲਵੇ ਆ।
ਪਾਤੜਾਂ ਲਵੇ ਜਗਾਲ ਪਿੰਡ। ਤੇ ਨਾਂ ਕੀ ਹੈ?
ਹਾਂ, ਦਗਾਲ ਪਿੰਡ। ਹਰਮੇਸ਼ ਆ।
ਰਮੇਸ਼, ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ। ਲੀਟਰ ਦੁੱਧ ਹੁਣੇ ਥੱਲੇ
14 ਲੀਟਰ।
14 ਲੀਟਰ ਘਰ ਦੀ ਹੈ ਆਪਣੀ ਇਹ? ਕਿੰਨੇ ਦਿਨ ਹੋਇਆ ਸੂਈ ਨੂੰ? ਬੱਚਾ ਮਗਰ ਕੱਟੀ ਹੈ? ਕੱਟਾ। ਅੱਛਾ, ਸੂਏ ਕਿਵੇਂ ਹੋਊ ਭਲਾ? ਦੂਜੇ। ਠੀਕ। ਤੇ ਦੁੱਧ ਮੋਟਾ ਸਾਹਿਬ ਕਿੰਨਾ ਆ?
14 ਕਿਲੋ।
14 ਲੀਟਰ। ਕੀ ਡਿਮਾਂਡ ਕਰਦਾ ਹੁਣ ਇਹਦੀ?
160।
160। ਦੇਣ ਲੈਣ ਵਾਲੀ ਗੱਲ?
ਦੇਣ ਲੈਣ ਵਾਲੀ ਹੈ ਵੈਸੇ, ਡੂਢ ਦੇ ਲਵੇ ਦੇ ਦਾਂਗੇ।
ਰੂਟ ਦੇ ਲੈਵੇ ਦੇ ਦੋਗੇ। ਪਿੰਡ ਕਿਹੜਾ ਆਪਣਾ?
ਵਿਹਲੇ।
ਗੇਲੇ। ਮੋਬਾਈਲ ਨੰਬਰ ਕਿੰਨਾ?
98559 24032।
ਅੱਛਾ, ਤੋਰੇਂਗੇ ਇੱਕ ਵਾਰੀ ਮਾੜਾ ਜਿਹਾ ਤੇ ਤੋਰਾ ਕਰਾ ਦਿਆਂ ਯਾਰ ਚੈੱਕ ਕੇ ਮਾਰ ਕੇ ਤੁਹਾਨੂੰ, ਤੇ ਫਿਰ ਸਾਰੀ ਡਿਮਾਂਡ ਬਾਈ ਤੋਂ ਪੁੱਛਾਂਗੇ। ਇਹ ਆ ਲੈ ਇੱਕ ਵਾਰੀ ਆ ਲਓ ਜੀ। ਭਾਂਡਾ ਤਾਂ ਚੰਗਾ ਬਣਾਇਆ ਹੋਇਆ ਕਰਮਾਂ ਵਾਲੀ ਦਾ, ਤੇ ਆਰਡਰ ਉਡਰ ਚੰਗਾ ਬਣਿਆ ਹੋਇਆ ਹੈਗਾ। ਤੇ ਆ ਜਾਓ, ਉਸ ਤੋਂ ਥੋੜੀ ਜਿਹੀ ਲੰਡੀ ਹੈ। ਤੇ ਆ ਲਓ, ਇੱਕ ਵਾਰੀ ਫੇਸ ਕਰੋ ਚੈੱਕ। ਬਸ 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 ਬਸ, ਠੀਕ ਹੈ। ਆ ਮਗਰ ਕੱਟਾ ਇਹਦੇ। ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਇਹਨੇ? ਹੈਂ, 12 ਕਿਲੋ ਕੱਢਿਆ। ਅੱਛਾ, ਤੇ ਇੱਕ ਵਾਰੀ ਮੋਬਾਈਲ ਨੰਬਰ ਤੇਰਾ ਫਿਰ ਬੋਲ।
98559 24032।
ਹਾਂ, ਤੇ ਪਿੰਡ ਕਿਹੜਾ?
ਵਿਹਲੇ।
ਗੇਲੇ। ਇਹ ਮਾਨਸਾ ਤੋਂ ਕਿੰਨੀ ਦੂਰ ਹੈ?
3-4 ਕਿਲੋ।
3 ਕਿਲੋਮੀਟਰ ਬੇਟਾ। ਠੀਕ, ਬਹੁਤ ਚਾਰ ਹੋਊਗਾ।
4 ਤੋਂ ਹੋਊਗਾ।
ਠੀਕ ਆ। ਇਸ ਬਾਈ ਕੋਲੇ ਦੋ ਮੱਝਾਂ, ਇੱਕ ਆ ਬੂਰੀ ਹੈ ਤੇ ਇੱਕ ਇਹ ਕਾਲੀ ਹੈ ਬਲੈਕ। ਇਹਦੇ ਮਗਰ ਕੱਟਾ ਤੇ ਉਹਦੇ ਮਗਰ ਵੀ ਕੱਟਾ, ਦੋਨਾਂ ਮਗਰ ਹੀ ਕੱਟੇ ਨੇ। ਇਹਦੇ ਥੱਲੇ ਹੁਣ ਦੁੱਧ ਕਿੰਨੇ ਲੀਟਰ ਹੈ? 8 ਕਿਲੋ। ਤੇ ਸੂਏ ਕਿਵੇਂ ਹੋਏ ਭਲਾ? ਦੂਜੇ। ਠੀਕ ਹੈ। 8 ਲੀਟਰ ਹੁਣ ਇਹਦੇ ਥੱਲੇ ਦੁੱਧ ਹੈ ਤੇ ਦੂਜਾ ਸੂਆ ਤੇ ਦੁੱਧ ਤਾਂ ਨਹੀਂ ਰਲੀ ਹਜੇ?
ਨਹੀਂ ਰਲੀ।
ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋਇਆ? 3 ਮਹੀਨੇ। ਪਸ਼ੂਆਂ ਨੂੰ ਪ੍ਰੋਬਲਮ ਆਉਂਦੀ ਹੈ ਇਹ ਥੋੜ੍ਹੀ ਥੋੜ੍ਹੀ। ਤੇ ਹੁਣ ਇਹਦੀ ਡਿਮਾਂਡ ਕੀ ਕਰਦਾ?
ਮੌਕੇ ਤੇ
70 ਦੀ ਦੇ
70 ਦੀ ਦੇ ਦੋਗੇ। ਤੇ ਆਹ ਬ੍ਰਾਂਡ ਬੂਰੀ ਵਾਲਾ?
ਬੂਰੀ ਦਾ ਵੀ ਮੁੱਲ 75 ਹੈ।
75। ਤੇ ਇਹਦੇ ਥੱਲੇ ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਹੋਊਗਾ 8-9 ਕਿਲੋ ਇਹਦੇ ਥੱਲੇ।
ਹੈਗਾ 8-9 ਕਿਲੋ। ਠੀਕ ਹੈ। ਤੇ ਦੁੱਧ ਰਲੀ ਨੂੰ ਕਿੰਨਾ ਚਿਰ ਹੋਇਆ?
ਦੁੱਧ ਵਾਲੀ ਨੂੰ 20 ਦਿਨ ਹੋ ਗਏ।
ਤੇ ਸੂਈ ਕਿੰਨੇ ਕੁ ਚਿਰ ਦੀ ਹੈ ਭਲਾ ਇਹ?
ਸੂਈ ਹੋਊਗੀ 3, 3, 3.5 ਮਹੀਨੇ ਦੀ।
3, 3.5, 4 ਤੋਂ ਥੱਲੇ ਥੱਲੇ। ਠੀਕ ਹੈ।
ਇਹ ਨਹੀਂ ਕੋਲੇ ਕੋਈ।
ਹੁਣ ਇਹਦਾ ਕੀ ਰੇਟ ਮੰਗਿਆ ਮੌਕੇ ਤੇ?
ਮੌਕੇ ਤੇ ਰਿਆਇਤ ਕਰ ਦਿਆਂਗੇ 5000।
5000। ਤੇ ਪਿੰਡ ਕਿਹੜਾ?
ਕੋਟ ਸ਼ਮੀਰ ਜੀ।
ਤੇ ਮੋਬਾਈਲ ਨੰਬਰ ਕਿੰਨਾ?
9217215360।
ਅੱਛਾ, ਤੇ ਘਰੇ ਪਸ਼ੂ ਰੱਖਦਾ ਹੋਰ ਵੀ?
ਵਾਧੂ ਜੀ, ਵਾਧੂ।
ਅੱਛਾ, ਜੇ ਕੋਈ ਖਰੀਦਣਾ ਆਵੇ ਤਾਂ ਇੱਕ ਡੰਗ ਚ ਹੋਵੇ, ਦੋ ਚ ਹੋਵੇ?
ਹਾਂ, ਪੰਜ ਰੰਗ ਚੋਰੀ ਜੀ।
ਅੱਛਾ, ਤੇ ਠੀਕ ਹੈ। ਇਹ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ।
9217215360।
ਠੀਕ ਹੈ, ਲੈ ਬਾਈ ਸੰਪਰਕ ਕਰ ਲਿਓ ਕਿਹੜੇ ਬਾਈ ਡੰਗਰ ਖਰੀਦਦੇ ਤੇ ਚਾਹਵਾਨ ਨੇ।
ਮੈਂ ਇਹਨੂੰ ਆ ਵੱਧ ਖਿੱਚ ਕਰ ਦੇ।
ਕੱਟੀ ਹੈ?
ਕੱਟੀ ਹੈ ਜੀ।
ਇਹਦਾ ਸੀਮਨ ਲੱਗਿਆ ਹੋਇਆ ਹਨਾ? ਸੀਮਨ ਦੀ ਅੱਕੀ ਟੀਕੇ ਦਾ ਪਤਾ ਤੈਨੂੰ? ਪਤਾ ਨਹੀਂ ਜੀ ਟੀਕੇ ਦਾ। ਇਹ ਤਾਂ ਮੇਰੇ ਸਾਲਿਆਂ ਨੇ ਉਹ ਗਾਈ ਦਾ ਲਾਤਾ, ਕਿਹੜੀ ਬੌਣੀ ਜੀ ਹੈ, ਹੈਨਾ? ਜਮਾਂ ਹੀ ਸੇਮ ਉਹੀ ਲੱਗਦਾ। ਕੱਦ ਵੀ ਇਹਦਾ ਬਾਹਲਾ ਛੋਟਾ ਹੈ। ਇਹਨੂੰ 7 ਮੀਟਰ। ਠੀਕ ਹੈ। ਤੇ ਵੇਚਦਾ ਕਿੰਨੇ ਦੀ ਇਹਨੂੰ? 50 ਰੁਪਏ ਦੀ। ਤੇ ਕਿਹੜਾ ਮੋਟਾ ਰੱਸੇ ਚ ਆਉਂਦੀ ਆ ਉਹ ਵਾਟਲ?
ਉਹ 100 ਦੀ ਵਿਕ ਜਾਂਦੀ ਹੈ ਮੋਟੀ।
100 ਦੀ।
ਉਹ ਡੰਡੇ ਡੁੰਡੇ ਲਏ ਨਹੀਂ।
ਲੈ ਗੰਢ ਪਾ ਕੇ ਦਿਖਾ ਦੇ ਫਿਰ।
ਗੰਢ ਪਾ ਕੇ ਦਿਖਾ ਦੇ।
ਇਹ ਆ ਲੈ। ਇਹ ਵੱਤ ਦੇ ਵੱਢ ਕੇ ਰੱਖੇ ਹੋਇਆ ਪਹਿਲੇ 7-7 ਮੀਟਰ। ਇਹ ਇੱਥੋਂ ਸਿਰੇ ਤੋਂ ਦੋਨੇ ਨੂੰ ਜੋੜ ਲੈ, ਦੋਨਾਂ ਨੂੰ ਜੋੜ ਕੇ ਇਹ ਆ ਲੈ। ਚੈੱਕ।
ਕੋਈ ਨਾ ਕੱਢੇ ਦੇ ਹਿਸਾਬ ਚ ਨਹੀਂ ਆਉਣੇ ਮਹਿੰਗੇ ਨੇ।
ਓਏ ਬਹਿ ਗਏ ਨੇ ਇਹ। ਉਹ ਕਰਤਾ ਉਹਦੇ ਹੁਣ ਵਿੱਚ ਪਾਊਗਾ ਉਹ।
ਰੋਡ ਲੈ ਜਾਣਾ ਹੁਣ ਕਰਕੇ ਕਰਕੇ ਬੋਣੀ ਕਰਨੀ ਹੈ।
ਹਾਂ, ਇਹ ਨਹੀਂ ਆਉਂਦਾ।
ਨਾਲੇ ਮੁੜਨਾ ਨਹੀਂ, ਨਾਲੇ ਵਾਪਸ ਨਹੀਂ ਆਉਣਾ। ਪਹਿਲਾਂ ਗੱਲ ਸੁਣ ਲੈ।
ਬਾਪ ਜੋ ਆਉਣਾ ਨਹੀਂ।
ਵਾਪਸ ਨਹੀਂ ਕਰਨਾ ਚੱਕ।
ਹਾਂ ਨਾ, ਉਹਦੇ ਉਹ ਵਾਪਸ ਕਰ ਗਿਆ ਉਹ।
ਕੱਟੀ ਆ ਯਾਰ, ਇਹ ਬੜੇ ਬ੍ਰਾਂਡ ਆ ਗਈ ਇੱਕ ਕਿਸਮ ਦਾ ਤੇ ਚੰਗਾ ਕੋਈ ਨਸਲ ਦਾ ਟੀਕਾ ਭਰਿਆ ਹੋਇਆ ਕੱਟੀ ਦਾ। ਤੇ ਬਾਈ ਮੱਝ ਵੇਚਣ ਆਇਆ ਸੀ। ਤੇ ਇਹ ਆਪਣੀਆਂ ਮੱਝ ਵੀਰੇ? ਤੇ ਕਿੰਨੇ ਲੀਟਰ ਦੁੱਧ ਹੈ ਥੱਲੇ? 14-15 ਦਊ। ਠੀਕ ਹੈ। ਇਹ ਤੇਰੀ ਆਪਦੀ ਹੈ, ਵਪਾਰ ਕਰਦਾ? ਆਪਦੀ ਹੈ, ਕਰਦੀ ਹੈ। ਅੱਛਾ, ਤੇ ਨਾੜਾਂ ਨੂੜਾਂ ਚੰਗੀਆਂ ਬਣੀਆਂ ਹੋਈਆਂ ਦੁੱਧ ਵਾਲੀਆਂ ਹਨਾ। ਇੱਕ ਵਾਰ ਮੈਂ ਨੇੜੋਂ ਦਿਖਾਵਾਂ। ਤੇ ਆਹ ਲਓ, ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਮੱਝ ਤੇ। ਤੇ ਸਾਰੀ ਇਹਦੀ ਡਿਟੇਲ ਪੁੱਛਾਂਗੇ ਵੀ ਕਿੰਨੇ ਪੈਸੇ ਮੰਗਦਾ ਤੇ ਕਿਹੜਾ ਪਿੰਡ ਤੇ ਕਿੱਥੋਂ ਆਇਆ, ਇਹਦੇ ਮਗਰ ਕਿਹੜੀ ਕੱਟੀ ਹੈ। ਤੇ ਕੱਟੀ ਸੀਮਨ ਚੰਗਾ ਲੱਗਿਆ ਹੋਇਆ ਹੈਗਾ, ਇਹ ਚੰਗੇ ਸੀਮਨ ਦੀ ਕੱਟੀ ਆ ਬਾਈ ਕਹਿੰਦਾ ਸੀ, ਤੇ ਪਰ ਭੁੱਲ ਭੱਲ ਜਾਂਦੇ ਕਹਿੰਦਾ ਡਾਕਟਰ ਨੂੰ ਪਤਾ। ਤੇ ਟੀਕੇ ਦੇ ਬਾਰੇ ਤੁਹਾਨੂੰ ਕੋਈ ਪਤਾ ਨਹੀਂ। ਤੋਰ ਦੇ, ਤੋਰ ਦੇ, ਤੈਨੂੰ ਪਤਾ ਤਾਂ ਹੈਗਾ ਵੀ ਹੁਣ।
ਮੰਡੀ ਲੱਗ ਹਟੀ ਨਾ ਕੱਲ ਦੀ।
ਕੱਲ ਮੰਡੀ ਲੱਗ ਕੇ ਹਟੀ ਨਾ। ਤੇ ਫੇਸ ਕਰੋ ਇੱਕ ਵਾਰੀ ਮੱਝ ਦਾ ਚੈੱਕ ਤੇ ਸਾਰੀ ਡਿਟੇਲ ਦੱਸ ਦੇ। ਹੁਣ ਦੁੱਧ ਦੱਸ ਦੇ ਥੱਲੇ ਕਿੰਨਾ ਗਾ?
14 15 ਦੇ।
14 15 ਦਊ। ਤੇ ਸੂਏ ਕਿਵੇਂ ਹੋਏ?
ਸੂਏ ਤੀਜਾ ਸੂਆ।
ਤੀਜੇ ਸੂਏ।
ਥੋੜੀ ਜਿਹੀ ਵੱਡੀ ਹੋ ਕੇ ਨਵੇਂ ਦੁੱਧ ਲੱਗੀ ਦੀ ਪਹਿਲਾਂ ਸੂਆ।
ਅੱਛਾ, ਥੋੜੀ ਜਿਹੀ ਵੱਡੀ ਹੋ ਕੇ ਸਮਰੀ ਸੀ।
ਹੂੰ ਹੂੰ।
ਤੇ ਪਿਛਲੇ ਦਾ ਕੀ ਰਿਕਾਰਡ ਰਿਹਾ ਸੂਏ ਦਾ?
ਪਿਛਲੇ ਦਾ ਦੁੱਧ ਵੀ, ਦੁੱਧ ਯਾਰ 13 ਦਾ ਦਿੱਤਾ ਸੀਗਾ।
ਹਾਂ, ਦੁੱਧ ਦਾ 13 ਦਿੱਤਾ ਸੀ।
ਹਾਂ, 13 14 ਦਾ ਵੀ ਵੱਧ।
ਤੇ ਹੁਣ ਸੇਲ ਕਿੰਨੇ ਦੀ ਕਰਨੀ ਹੈ?
ਬਾਕੀ ਸੇਵਾ ਕਰਨੀ ਡੇਢ ਦੇ ਵਿੱਚ
ਡੇਢ ਦੀ ਮੌਕੇ ਤੇ
ਕਰ ਦਾਂਗੇ ਮਾੜਾ ਮੋਟਾ।
ਤੇ ਮੋਬਾਈਲ ਨੰਬਰ ਤੇ ਬੋਲੋ।
98779 09830।
ਹਾਂ, ਤੇ ਪਿੰਡ ਕਿਹੜਾ ਆਪਣਾ?
ਕੋਟ ਧਰਮ।
ਕੋਟ ਧਰਮੂ। ਤੇ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ।
98779 09830।
ਠੀਕ ਹੈ, ਲੈ ਬਾਈ ਸੰਪਰਕ ਕਰ ਲਿਓ। ਮੱਝ ਬਿਲਕੁਲ ਸਿਰਾ ਤੇ ਦੁੱਧ ਵਾਲੀਆਂ ਨਾੜਾਂ ਲੇਵੇ ਤੇ ਬਣੀਆਂ ਹੋਈਆਂ ਨੇ। ਆ ਦੇਖੋ, ਤੇ ਕੱਟੀ ਪਹਿਲਾਂ ਵੀ ਮੈਂ ਦੱਸਿਆ ਵੀ ਚੰਗੇ ਸੀਮਨ ਦੀ ਕੱਟੀ ਆ, ਪਰ ਹੁਣ ਇਹ ਭੁੱਲ ਭੱਲ ਗਏ ਵੀ ਕਿਹਦਾ ਲੱਗਿਆ ਹੋਇਆ। ਇਹ ਕਟਰੂ ਦੀ ਦੂਰੋਂ ਪਛਾਣ ਆਉਂਦੀ ਆ ਵੀ ਚੰਗਾ ਸੀਮਨ ਲੱਗਿਆ। ਬਿਲਕੁਲ ਸਾਰੀ ਸਫੈਦ ਕਾਲੀ ਹੈ ਤੇ ਖੁਰ ਚਿੱਟੇ ਨੇ ਬਸ ਦੋ। ਤੇ ਇਹ ਮੱਝ ਹੈ। ਕਿੰਨੇ ਲੀਟਰ ਦੁੱਧ ਆ ਬਾਈ ਇਹਦੇ ਥੱਲੇ? ਮੱਝ ਥੱਲੇ ਹੈ ਕਿੰਨਾ? ਆਪਣੀ ਘਰ ਦੀ ਹੈ ਵਪਾਰ ਕਰਦੇ ਹੋ? ਵਪਾਰ ਕਰਦੇ ਹੋ। ਅੱਛਾ, ਤੇ ਕਿੰਨੇ ਲੀਟਰ ਦੁੱਧ ਹੁਣ ਥੱਲੇ ਦੱਸਿਆ? ਤੇ ਰੇਟ ਕੀ ਕਰਦੇ ਹੋ? 1.10। ਠੀਕ ਹੈ। ਅਜੇ ਮੂਡ ਨਹੀਂ ਤੇਰਾ, ਸੰਗਦਾ ਕਾਹਨੂੰ ਹੈ? ਦੁੱਧ ਕਿਲੋ ਦੁੱਧ ਦੀ ਮਾਲਕਣਾ ਹੈ
ਦੁੱਧ ਤਾਂ ਹੁਣ ਹੈਗਾ 10 ਕਿਲੋ।
ਇਹਦੇ ਥੱਲੇ।
ਹਾਂ, ਹੁਣ 10 ਕਿਲੋ ਤਿਆਰ ਆ।
ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਸੂਈ ਨੂੰ ਹੋ ਗਏ 10 ਦਿਨ।
ਤੇ ਆਹ ਕੱਟੀ ਆ ਮਗਰ। ਠੀਕ ਹੈ। ਤੇ ਸੂਏ ਕਿਵੇਂ ਹੋਊ ਭਲਾ ਇਹ?
ਸੂਏ ਪਹਿਲੇ।
ਪਹਿਲੇ ਪਹਿਲਣ ਯਾਰ,
ਹਾਂ, ਪਹਿਲਣਾ ਪਹਿਲਣਾ ਜੀ।
ਕਮਾਲ ਆ ਯਾਰ। ਦੇਖੀ ਵਿੱਚ ਕਾਹਨੂੰ ਵੱਜਦਾ। ਤੇ
ਕਿਹੜਾ ਕਿਹੜਾ ਪਾਣੀ ਵਿਕ ਜਾ ਕਰਾਂ ਵਧੀਆ ਰੁਪਈਏ ਤੇ ਕਿਸੇ ਨੂੰ ਬਜਾ।
ਪਹਿਲੇ ਸੂਏ ਇਹ ਹੈ?
ਹਾਂ ਬਾਈ।
ਠੀਕ ਹੈ।
ਨਿੱਕਾ ਕੇ ਪੈ ਲੈਣਾ ਲਾ
ਕੀ ਰੇਟ ਮੰਗਦਾ ਹੁਣ ਇਹਦਾ?
ਇਹਦਾ 1.5 ਬਾਈ।
ਓਏ।
ਦੇਣ ਲੈਣ ਵਾਲੀ ਗੱਲ
ਇਹ ਨਾਲ ਮੌਕੇ ਤੇ ਕਰ ਦਾਂਗੇ ਮਾਨਤਾਨ।
ਮੌਕੇ ਤੇ। ਤੇ ਮੋਬਾਈਲ ਨੰਬਰ ਬੋਲ ਤੇਰਾ।
62395 54214।
ਸਿੰਗੇ ਦੇ ਵੱਡੇ ਵੀ ਪਏ ਯਾਰ, ਤੂੰ ਕਹਿੰਦਾ ਪਹਿਲਣ ਹੈ।
ਮੈਂ ਪਹਿਲਣਾ ਬਾਈ ਯਾਰ, ਗਲਤ ਗੱਲ ਨਹੀਂ ਕਰ।
ਅੱਛਾ ਅੱਛਾ,
ਤੈਨੂੰ ਕਹੀ ਦੀ ਦੂਜੇ ਵੀ ਕਹਿ ਦੀ ਲੱਗਦੀ ਦੂਜਣ ਹੈ ਪਹਿਲੇ ਆ।
ਹਾਂ ਹੈ ਪਹਿਲਣ ਹੈ, ਠੀਕ ਹੈ। ਤੇ ਕਮੈਂਟ ਕਰਕੇ ਦੱਸ ਦਿਓ। ਆ ਲਓ, ਸਿੰਗ ਕੱਟੇ ਹੋਇਆ, ਬਾਈ ਕਹਿੰਦਾ ਪਹਿਲਣ ਹੈ। ਆ ਲਓ, ਦੂਰੋਂ ਦਿਖਾ ਦੇ ਇੱਕ ਵਾਰੀ। ਕੱਟੀ ਦਿਖਾਉਣਾ ਤੁਹਾਨੂੰ। ਇਹ ਤੋਂ ਪੁੱਛਦੇ ਆਂ ਵੀ ਇਹ ਕਿੰਨੇ ਚਿਰ ਦੀ ਆ। ਉਰੇ ਆ, ਦੱਸ ਫਿਰ ਕਿੰਨੀ ਉਮਰ ਦੀ ਆ ਹੁਣ ਇਹ?
1.5 ਸਾਲ ਦੀ ਹੈ ਜੀ।
1.5 ਸਾਲ ਦੀ ਆ ਪੂਰੀ। ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ?
17 ਕਿਲੋ ਦਾ ਜੀ।
17 ਕਿਲੋ ਦਾ।
ਹਾਂਜੀ,
ਤੇ ਇਹਦੀ ਉਮਰ 1.5 ਸਾਲ ਆ ਹੁਣ।
1.5 ਸਾਲ।
ਠੀਕ ਹੈ। ਤੇ ਦੰਦ ਕੀ ਕਹਿੰਦੇ ਹੁੰਦੇ ਆ, ਦੁੱਗੀ ਤੁੱਗੀ?
ਖੀਰੀ ਹੈ ਜੀ।
ਖੀਰੀ ਆ। ਅੱਛਾ, ਹਜੇ ਖੀਰੀ ਹੈ। ਤੇ ਇਹਦੀ ਕੀ ਡਿਮਾਂਡ ਕਰਦਾ ਹੁਣ ਪੈਸਿਆਂ ਦੀ?
55,000 ਰੁਪਏ ਮੰਗ।
ਦੇਣ ਲੈਣ ਵਾਲੀ ਗੱਲ
50,000 ਦੀ ਕੱਟੀ ਦੇਵਾਂਗੇ।
50 ਦੀ ਦੇ ਦਿਆਂਗੇ। ਠੀਕ ਹੈ। ਤੇ ਪਲੀ ਤਾਂ ਚੰਗੀ ਹੈ ਯਾਰ, ਦੁੱਧ ਦੱਧ ਚੰਗਾ ਛੱਡਿਆ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਤੇਰਾ?
7844483000।
ਕਿਹੜਾ ਪਿੰਡ ਹੈ?
ਤਾਲ ਵਾਲਾ ਜੀ।
ਹੈਂ, ਇਹ ਕਿੱਥੇ ਰਹਿ ਗਿਆ?
ਤਾਲ ਵਾਲਾ, ਤਾਲ ਵਾਲਾ। ਲੋਹਾ ਕੋਲ।
ਮੋਹਾ ਕੋਲੇ ਤਾਲ ਵਾਲਾ ਪਿੰਡ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ,
7844483000।
ਕਿਸੇ ਵੀਰ ਨੂੰ ਚਾਹੀਦੀ ਹੋਵੇ ਨਾ ਕੱਟੀ ਪਾਲਣ ਵਾਸਤੇ। ਕੱਟੀ ਬਿਲਕੁਲ ਬਣਨ ਵਾਲੀ ਆ, ਕੱਚੀ ਹੈਗੀ ਹਜੇ, ਖੀਰੀ ਆ। ਤੇ ਪੂਰਾ ਵਧੀਆ ਬ੍ਰਾਂਡ ਹੈ, ਕੋਈ ਘਾਟੇ ਵਾਲੀ ਚੀਜ਼ ਨਹੀਂ। ਤੇ ਰੇਟ ਕੋਈ ਨਹੀਂ, ਫੋਨ ਤੇ ਗੱਲ ਕੁਛ ਹੋਰ ਹੁੰਦੀ ਹੈ ਤੇ ਕੋਲੇ ਜਾ ਕੇ ਗੱਲ ਕੁਛ ਹੋਰ ਹੁੰਦੀ ਹੈ। ਇਹਦੀਆਂ ਥਣੀਆਂ ਜਿਹੀਆਂ ਚੈੱਕ ਕਰੀਏ ਯਾਰ। ਤੇ ਊਂ ਤਾਂ ਇਹ ਠੰਡੀ ਹੈਗੀ ਕੱਟੀ ਤਾਂ।